ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਆਏ ਹੋਏ ਹਾਂ ਜੀ ਨਵਾਂ ਸ਼ਹਿਰ। ਇੱਥੇ ਬਹੁਤ ਬਾਰਿਸ਼ ਹੁੰਦੀ ਪਈ ਆ। ਭੁੱਖ ਲੱਗ ਗਈ ਸੀ, ਸੋਚਿਆ kulche ਪੈਕ ਕਰਾ ਲਈਏ। kulche ਰੈਡੀ ਹੁੰਦੇ ਪਏ ਆਪਣੇ ਵਾਸਤੇ। ਭਾਈ, ਥੋੜੇ ਕਰਾਰੇ ਜਿਹੇ ਬਣਾਇਓ, ਠੀਕ ਆ? ਕਰਨੇ ਤਿੰਨੇ ਪੈਕ ਹੀ ਕਰਨੇ ਆ। ਮੀਂਹ ਬਹੁਤ ਪੈਂਦਾ ਪਿਆ ਇੱਥੇ। kulche ਆਪਣੇ ਪੈਕ ਹੋ ਰਹੇ ਨੇ। ਓਕੇ, ਹੋ ਗਏ ਭਾਈ, thank you. Kulche ਆਪਾਂ ਰੈਡੀ ਕਰਵਾ ਲਏ ਆ। ਹਾਂਜੀ, ਪੈਕ ਕਰਵਾ ਕੇ kulche ਆਪਾਂ ਜਾਂਦੇ ਪਏ ਆ, ਰਸਤੇ ਵਿੱਚ ਆ, ਪਰ ਤੇ ਬਾਰਿਸ਼ ਬਹੁਤ ਹੁੰਦੀ ਪਈ ਆ। ਹਾਂਜੀ, ਆ ਗਏ ਆ ਜੀ ਆਪਾਂ, ਗੱਡੀ ਲਾ ਲਈ ਆ ਸਾਈਡ ਤੇ। kulche ਕੱਢਣ ਲੱਗੇ ਆ, ਦੇਖਦੇ ਆ ਕੀ ਸਵਾਦ ਹੈ ਇਹਨਾਂ ਦਾ। ਠੀਕ ਆ, ਸਵਾਦ ਬਣਿਆ ਜੀ। kulche ਬਹੁਤ ਸਵਾਦ ਸੀ। ਵੀਡੀਓ ਵਧੀਆ ਲੱਗੇ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ, ਮਿਲਦੇ ਆ ਨੈਕਸਟ ਵੀਡੀਓ ਚ। Bye bye.